ਮੇਰੇ 'ਚ ਹਜ਼ਾਰਾਂ ਕਮੀਆਂ, ਪਰ ਮੈਂ ਇੱਕੋ ਗੱਲ ਦਾ ਦਾਅਵਾ ਕਰਦਾ, ਮੈਂ ਬਹੁਤੇ ਦਾਅਵੇ ਕਰਨ ਵਾਲਾ ਨਹੀਂ। ਨਾ ਇਸ ਕੌਮ ਨੂੰ ਮੈਂ ਪਿੱਠ ਵਿਖਾ ਸਕਦਾ, ਨਾ ਮੈਂ ਉਸ ਦਿਨ ਜੰਮਿਆ ਵੀ ਕੋਈ ਹਕੂਮਤ ਮੈਨੂੰ ਡਰਾ ਜਾਵੇ, ਕੋਈ ਮੈਨੂੰ ਖਰੀਦ ਜਾਵੇ, ਕੋਈ ਪਰਚਾ ਮੈਨੂੰ ਡਰਾ ਜਾਵੇ, ਕੋਈ ਗੋਲੀ ਮੈਨੂੰ ਡਰਾ ਜਾਵੇ। ਮਰਨਾ ਤੈਅ ਹੈ। ਇਸ ਪੰਥ ਤੇ ਤੁਰਨ ਲੱਗਿਆਂ ਸਭ ਤੋਂ ਪਹਿਲਾਂ ਇਹ ਬਚਨ ਹੈ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਇਸ ਪੰਥ ਤੇ ਤੁਰਨ ਤੋਂ ਪਹਿਲਾਂ ਇਹ ਬਚਨ ਪੜ੍ਹੇ ਨੇ, ਜਿਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਦਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਘਾਲ ਨ ਕੀਜੈ। ਸਿਰ ਦੇਣਾ ਪੈਣਾ ਹੈ। ਇਹ ਸਿਰ ਲੈ ਕੇ ਨਾ ਤੇ ਸਾਨੂੰ ਬੁੱਢੇ ਹੋਣ ਦਾ ਸ਼ੌਂਕ ਹੈ, ਨਾ ਅਸੀਂ ਬੁੱਢੇ ਵਾਰੇ ਕਿਸੇ ਹਸਪਤਾਲ ਦੇ ਬੈੱਡ ਤੇ ਪੈ ਕੇ ਮਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਇਸ ਸੰਸਾਰ ਤੋਂ ਰੁਖਸਤ ਹੋ।